ਜਦੋਂ ਵੀ ਹੋਲੇ ਮਹੱਲੇ ਤੇ ਜਾਂਦੇ ਆ ਤਾਂ Sidhu ਦੀ ਹਵੇਲੀ ਤੋਂ ਹੋ ਕੇ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹੋ ਕੇ ਜਾਂਦੇ, ਹਰ ਵਾਰੀ ਹੋ ਕੇ ਜਾਂਦੇ ਆ। ਚਲੋ ਸਾਡੀ ਕਿਸਮਤ ਮਾੜੀ ਸੀ, ਬਾਈ ਨਾਲ ਮਿਲਦਾ ਕੋਈ ਸਬੱਬ ਨਹੀਂ ਉਦੋਂ ਬਣਿਆ। ਮਹਾਰਾਜ ਨੇ ਹੁਣ ਦੁਬਾਰਾ ਫਿਰ ਭੇਜਿਆ ਏ, ਰੱਬ ਕਰੇ ਉਹਨਾਂ ਦੇ ਘਰੇ ਖੁਸ਼ੀਆਂ ਆਈਆਂ ਨੇ ਤੇ ਮਿਲਾਪ ਹੋਵੇ। ਬਾਕੀ ਬਹੁਤ ਸੋਹਣੀ ਹਰ ਇੱਕ ਦੇ ਦਿਲ ਦੀ ਰੀਝ ਸੀ, ਪੂਰੀ ਹੋ ਗਈ ਆ। ਚਲੋ ਮਹਾਰਾਜ ਉਹਨੂੰ ਲੰਮੀ ਉਮਰ ਬਖਸ਼ੇ। ਦਿਲ ਦਾ ਰਾਜਾ ਬੰਦਾ ਸੀ। ਚਲੋ ਸਾਡੀ ਮਾੜੀ ਕਿਸਮਤ ਲਾ ਲਈਏ ਜਾਂ ਚਲੋ ਜੋ ਮਹਾਰਾਜ ਨੇ ਲਿਖਿਆ, ਪਰ ਹੁਣ ਤਾਂ ਵੈਸੇ ਤਾਂ ਜਦੋਂ ਵੀ ਆਈਏ ਅਸੀਂ ਤਕਰੀਬਨ ਸੰਗਰੂਰ ਨੂੰ ਟੱਪੀ ਦਾ ਤਾਂ ਇੱਧਰ ਦੀ ਹੋ ਕੇ ਹੀ ਜਾਈਦਾ ਜੀ। ਖੁਸ਼ੀ ਸੀ ਸਾਨੂੰ, ਹਰ ਵਾਰੀ ਤਿਆਰੀ ਹੁੰਦੀ ਹੈ ਅਨੰਦਪੁਰ ਸਾਹਿਬ ਜਾਣ ਦੀ, ਬਟ ਇਸ ਵਾਰੀ ਨਾਲ ਇਹ ਵੀ ਐਡ ਆਨ ਹੋ ਗਿਆ ਜੀ ਵੀ ਆਪਾਂ ਛੋਟੇ Sidhu ਨੂੰ ਮਿਲ ਕੇ ਆਉਣਾ ਏ, ਤੇ ਥੋੜ੍ਹਾ ਜਿਹਾ ਜਿਵੇਂ ਘਰੇ ਚਿੱਤ ਨਹੀਂ ਸੀ ਲੱਗਦਾ, ਉਹੀ ਗੱਲ ਬਣੀ ਹੋਈ ਆ। ਹਾਂਜੀ, ਟਿਕਾ ਨਹੀਂ ਸੀਗਾ, ਜਲਦੀ ਜਲਦੀ ਪਹੁੰਚ ਜਾਈਏ ਉੱਥੇ।
ਇਸ ਵਕਤ Sidhu Moosewala ਦੀ ਹਵੇਲੀ ਦੇ ਬਿਲਕੁਲ ਬਾਹਰ ਖੜੇ ਆ, ਜਿੱਥੇ ਇੱਕ ਪਾਰਕਿੰਗ ਬਣੀ ਹੋਈ ਹੈ ਤੇ ਨਾਲ ਹੀ ਦੁਕਾਨਾਂ ਪਿੱਛੇ ਲੱਗੀਆਂ ਹੋਈਆਂ। ਤਾਂ ਅ, ਕੁਝ ਨੌਜਵਾਨ ਇਕੱਠੇ ਹੋ ਕੇ ਹੋਲੇ ਮਹੱਲੇ ਤੇ ਜਾ ਰਹੇ ਸੀ, ਪਰ ਸਭ ਤੋਂ ਪਹਿਲਾਂ ਇਹ ਜਾਣ ਤੋਂ ਪਹਿਲਾਂ ਇੱਥੇ ਪਹੁੰਚੇ ਨੇ, Sidhu Moosewala ਦੀ ਹਵੇਲੀ ਤੇ ਪਹੁੰਚੇ ਨੇ, ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਨੂੰ ਪਹੁੰਚੇ ਨੇ। ਅ, ਬਾਈ ਜੀ, ਕਿੱਥੋਂ ਪਹੁੰਚੇ ਤੁਸੀਂ ਇੱਥੇ ਆਏ?
ਤਰਨ ਤਾਰਨ ਤੋਂ।
ਅਸੀਂ ਤਰਨਤਾਰਨ ਤੋਂ ਆਏ ਬਾਈ ਜੀ।
ਕਿੰਨੇ ਨੌਜਵਾਨ ਇਕੱਠੇ ਹੋ ਕੇ ਆਏ ਹੋ?
ਅਸੀਂ ਤਕਰੀਬਨ ਦਸ ਜਣੇ ਆਏ ਹਾਂ ਜੀ।
ਤੇ ਬਾਈ ਜੀ, ਅ, ਇੱਥੋਂ ਗੁਰੂ ਘਰ ਤੋਂ ਨਿਕਲੇ ਤੁਸੀਂ ਘਰੋਂ ਕਿ ਹੋਲੇ ਮਹੱਲੇ ਤੇ ਜਿਹੜਾ ਅ, ਉੱਥੇ ਜਾਣਾ ਆ, ਤਾਂ ਸੋਚਿਆ ਕਿਸ ਤਰ੍ਹਾਂ ਕਿ ਪਹਿਲਾਂ ਇੱਥੇ ਹੋ ਕੇ ਜਾਈਏ?
ਵੀਰ ਜੀ ਗੱਲ ਐਵੇਂ ਆ, ਸਾਨੂੰ ਤਕਰੀਬਨ ਤਿੰਨ ਚਾਰ ਸਾਲ ਹੋ ਗਏ ਜੀ, ਅਸੀਂ ਹਰ ਸਾਲ ਇਹੀ ਵਾਇਆ ਜਾਂਦੇ ਤੇ ਇੱਥੋਂ ਹੋ ਕੇ ਹੀ ਜਾਂਦੇ ਹਾਂ। ਸੋ ਐਰਕੀ ਸਬੱਬ ਬਣਿਆ, ਥੋੜ੍ਹਾ ਟਾਈਮ ਨਾਲ ਆ ਗਏ, ਨਹੀਂ ਤਾਂ ਅੱਗੇ ਤਾਂ ਅਸੀਂ ਲੇਟ ਆਉਂਦੇ ਹੁੰਦੇ ਸੀ, ਪਰ ਹਰ ਵਾਰੀ ਅਸੀਂ ਹੋ ਕੇ ਹੀ ਜਾਂਦੇ ਹਾਂ ਇੱਥੋਂ।
Sidhu ਦੀ ਹਵੇਲੀ ਤੋਂ ਹੋ ਕੇ ਜਾਂਦੇ ਆ?
ਹਰ ਵਾਰੀ ਹੋ ਕੇ ਜਾਂਦੇ ਹਾਂ ਜੀ, ਹਰ ਸਾਲ।
ਹਵੇਲੀ ਬੰਦ ਸੀ ਪਿਛਲੇ ਵਾਰ, ਅਸੀਂ ਪ- ਪਰਲੀ ਪਾਰਕਿੰਗ ਤੋਂ ਹੋ ਕੇ ਆਏ ਜਿੱਥੇ ਮਤਲਬ ਕਿ ਸਤਿਕਾਰ ਕੀਤਾ ਸੀ ਨਾ।
ਹਾਂਜੀ,
ਚਾਰ ਸਾਲ ਹੋ ਗਏ ਇੱਥੋਂ ਡੇਲੀ ਹੋ ਕੇ ਜਾਂਦੇ ਹਰ ਸਾਲ।
ਜਦੋਂ ਵੀ ਹੋਲੇ ਮਹੱਲੇ ਤੇ ਜਾਂਦੇ ਆ ਤਾਂ Sidhu ਦੀ ਹਵੇਲੀ ਤੋਂ ਹੋ ਕੇ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹੋ ਕੇ ਜਾਂਦੇ, ਹਰ ਵਾਰੀ ਹੋ ਕੇ ਜਾਂਦੇ ਆ। ਚਲੋ ਸਾਡੀ ਕਿਸਮਤ ਮਾੜੀ ਸੀ, ਬਾਈ ਨਾਲ ਮਿਲਦਾ ਕੋਈ ਸਬੱਬ ਨਹੀਂ ਉਦੋਂ ਬਣਿਆ। ਚਲੋ ਹੁਣ ਫਿਰ ਮਹਾਰਾਜ ਨੇ।
ਚਾਰ ਸਾਲ ਤੁਸੀਂ ਗੱਲ ਕੀਤੀ ਕਿ ਚਾਰ ਚਾਰ ਵਾਰ, ਮਤਲਬ ਚਾਰ
ਪਿੱਛੋਂ ਤਲਵੰਡੀ ਵਾਇਆ, ਤਲਵੰਡੀ ਸਾਬੋ ਤੋਂ ਆਏ ਆ ਇੱਥੇ ਮਾਨਸਾ, ਠੀਕ ਆ। ਉਹਨੇ ਇੱਥੇ ਹੋ ਕੇ ਅਸੀਂ ਮੁੜ ਕੇ ਉਹ ਦੂਜਾ ਸ਼ੰਭੂ ਬਾਰਡਰ ਤੋਂ ਕੇ ਪਟਿਆਲਾ ਜਾਵਾਂਗੇ। ਉੱਦਾਂ ਅਸੀਂ ਇੱਥੋਂ ਸਿੱਧਾ ਪਟਿਆਲੇ ਮੱਥਾ ਟੇਕ ਕੇ ਮੁੜ ਕੇ ਹੀ ਅਨੰਦਪੁਰ ਸਾਹਿਬ ਜਾਂਦੇ ਹੁੰਦੇ ਆ। ਹਾਂਜੀ।
ਤੇ ਚਾਰ ਸਾਲ ਤੁਸੀਂ ਜਿੱਦਾਂ ਗੱਲ ਕੀਤੀ ਕਿ ਚਾਰ ਸਾਲ ਹੋ ਗਿਆ, ਤੇ ਚਾਰਾਂ ਸਾਲਾਂ ਵਿੱਚ ਕਦੀ ਮੇਲ ਹੋਇਆ ਬਾਈ ਨਾਲ?
ਨਹੀਂ ਜੀ, ਮੇਲ ਨਹੀਂ ਹੋਇਆ। ਇਹੀ ਤਾਂ ਸਾਡੀ ਮਾੜੀ ਕਿਸਮਤ ਆ ਜੀ, ਮੇਲ ਨਹੀਂ ਹੋਇਆ। ਚਲੋ ਮਹਾਰਾਜ ਨੇ ਹੁਣ ਦੁਬਾਰਾ ਫਿਰ ਭੇਜਿਆ ਏ, ਰੱਬ ਕਰੇ ਉਹਨਾਂ ਦੇ ਘਰੇ ਖੁਸ਼ੀਆਂ ਆਈਆਂ ਨੇ ਤੇ ਮਿਲਾਪ ਹੋਵੇ। ਬਾਕੀ ਬਹੁਤ ਸੋਹਣੀ ਹਰ ਇੱਕ ਦੇ ਦਿਲ ਦੀ ਰੀਝ ਸੀ, ਪੂਰੀ ਹੋ ਗਈ ਆ। ਚਲੋ ਮਹਾਰਾਜ ਉਹਨੂੰ ਲੰਮੀ ਉਮਰ ਬਖਸ਼ੇ। ਤੇ ਚਲੋ ਜਿਨ੍ਹਾਂ ਦੇ ਮਹਾਰਾਜ ਨੇ ਮੂੰਹ ਬੰਦ ਕਰਨੇ ਸੀ, ਕਹਿੰਦੇ ਪਰਮਾਤਮਾ ਹੈ ਨਹੀਂ ਹੈਗਾ ਜੀ, ਮੂੰਹ ਬੰਦ ਕਰਤੇ ਨੇ ਉਹਨਾਂ ਦੇ। ਹਾਂਜੀ, ਕੀਤੀ ਕਿਰਪਾ।
ਜਿਸ ਤਰ੍ਹਾਂ ਤੁਸੀਂ ਹੁਣ ਪਹਿਲਾਂ ਵੀ ਗੱਲ ਕੀਤੀ ਹੈ ਕਿ ਹਰ ਵਾਰੀ ਹੋਲੇ ਮਹੱਲੇ ਤੋਂ ਹੋ ਕੇ ਜਾਂਦੇ ਹੋ, ਹੋਲੇ ਮਹੱਲੇ ਤੋਂ ਇਲਾਵਾ ਵੀ ਇੱਥੇ ਕਦੀ ਆਏ ਹੋ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਆ ਜੀ, ਆਉਂਦੇ ਰਹਿੰਦੇ ਆ। ਜਦੋਂ ਇੱਧਰ ਨੂੰ ਗੇੜਾ ਵੱਜੇ ਹੋ ਕੇ ਹੀ ਜਾਈਦਾ ਜੀ।
ਪਰ ਕਦੀ ਵੀ ਮੇਲ ਨਹੀਂ ਹੋਇਆ?
ਨਹੀਂ ਜੀ, ਮੇਲ ਨਹੀਂ, ਮਾੜੀ ਕਿਸਮਤ ਆ ਜੀ, ਮੇਲ ਨਹੀਂ ਕਦੀ ਹੋਇਆ। ਤੇ ਬਾਕੀ ਸੁਣੀਦਾ ਹੀ ਆ, ਕਹਿੰਦੇ ਸੀ ਵੀ ਦਿਲ ਸੁਣੀਦਾ ਕੀ ਪਤਾ ਹੀ ਹੈ ਜੀ, ਦਿਲ ਦਾ ਰਾਜਾ ਬੰਦਾ ਸੀ। ਚਲੋ ਸਾਡੀ ਮਾੜੀ ਕਿਸਮਤ ਲਾ ਲਈਏ ਜਾਂ ਚਲੋ ਜੋ ਮਹਾਰਾਜ ਨੇ ਲਿਖਿਆ, ਪਰ ਹੁਣ ਤਾਂ ਵੈਸੇ ਤਾਂ ਜਦੋਂ ਵੀ ਆਈਏ ਅਸੀਂ ਤਕਰੀਬਨ ਸੰਗਰੂਰ ਨੂੰ ਟੱਪੀ ਦਾ ਤਾਂ ਇੱਧਰ ਦੀ ਹੋ ਕੇ ਹੀ ਜਾਈਦਾ ਜੀ।
ਤੇ, ਅ, Sidhu ਬਾਈ ਨਾਲ ਮੇਲ ਨਹੀਂ ਹੋਇਆ, ਪਰ Sidhu ਦੇ ਮਾਤਾ ਪਿਤਾ ਨਾਲ ਕਦੀ ਮੇਲ ਹੋਇਆ, ਗੱਲਬਾਤ ਹੋਈ ਕਦੀ?
ਨਾ ਇੱਕ ਦੋ ਵਾਰੀ ਜਦੋਂ ਆਏ ਨਾ, ਉਹ ਗਏ ਗਏ ਸੀਗੇ ਤੇ ਇੱਕ ਹਵੇਲੀ ਬੰਦ, ਜਿਹੜਾ ਮੇਲ ਨਹੀਂ ਹੋਇਆ। ਹਾਂਜੀ।
ਦੋ ਵਾਰੀ ਤੇ ਅਸੀਂ ਰਾਤ ਆਏ ਆ,
ਬਾਕੀ ਵੀਰੇ
ਹਾਂਜੀ,
ਦੋ ਵਾਰੀ ਤੇ ਅਸੀਂ ਰਾਤ ਹੀ ਆਏ ਆ।
ਹਾਂਜੀ,
ਅੱਛਾ,
ਹਾਂਜੀ, ਐਂਟਰੀ ਨਹੀਂ ਮਿਲੀ ਉਦੋਂ, ਰਾਤ ਹਨੇਰਾ ਹੋ ਗਿਆ ਕਾਫੀ ਤਕਰੀਬਨ।
ਚੱਕਰ ਐ ਬਣ ਜਾਂਦਾ ਵੀ ਦੂਰ ਆ ਨਾ, ਆਉਂਦੇ ਆਉਂਦੇ ਹਨੇਰਾ ਹੋ ਜਾਂਦਾ, ਹਨੇਰ ਦੇ ਵੇਲੇ ਆਉਂਦਿਆਂ ਨੂੰ ਗੇਟ ਬੰਦ ਹੁੰਦਾ ਜੀ। ਫਿਰ ਇੱਥੋਂ ਹੀ ਫੋਟੋਆਂ ਫਟੋਆਂ ਕਰਕੇ ਚਲੋ ਅੱਖ ਦਿਲ ਨੂੰ ਤਸੱਲੀ ਦੇ ਕੇ ਫਿਰ ਤੁਰ ਪਈਦਾ ਜੀ।
ਇੱਥੇ ਪਹਿਲੋਂ ਵੀ ਇੱਕ ਵੀਰ ਆਇਆ ਸੀ, ਅੰਮ੍ਰਿਤਸਰ ਤੋਂ ਆਇਆ ਸੀਗਾ, ਤਾਂ ਉਹਨੇ ਹਨਾ ਕੈਨੇਡਾ ਜਾਣਾ ਸੀ, ਫਲਾਈਟ ਦਾ ਟਾਈਮ ਸੀ ਪੰਜ ਵਜੇ, ਤਾਂ ਇੱਥੋਂ ਹੋ ਕੇ ਗਿਆ। ਤੇ ਹੁਣ ਤੁਸੀਂ ਵਾਪਸੀ ਤੇ ਵੀ ਇੱਥੋਂ ਹੋ ਕੇ ਜਾਓਗੇ?
ਨਹੀਂ,
ਦੇਖੋ ਜੀ, ਜੇ ਤਾਂ ਇਹ ਵਾਇਆ ਗਿਆ ਤਾਂ ਫਿਰ ਤਾਂ ਜ਼ਰੂਰ ਹੋ ਕੇ ਜਾਵਾਂਗੇ ਜੀ। ਹਾਂਜੀ,
ਉਹ ਤਾਂ ਸਾਨੂੰ ਵਾਇਆ ਮੁੜ ਕੇ ਦੂਜਾ ਪੈਂਦਾ ਨਾ ਗੜ੍ਹਸ਼ੰਕਰ ਵਾਲਾ ਸਫਰ।
ਤਕਰੀਬਨ ਇੱਧਰ ਸਪੈਸ਼ਲੀ ਹਵੇਲੀ ਦਾ ਕਰਕੇ ਹੀ ਆਈਦਾ ਜੀ।
ਹਾਂਜੀ,
ਅੱਛਾ,
ਹਾਂਜੀ, ਤਕਰੀਬਨ ਸਾਨੂੰ ਕੋਈ ਦੋ ਸੌ ਕਿਲੋਮੀਟਰ ਦਾ ਵੱਧ ਪੈਂਦਾ ਜੀ ਪੈਂਡਾ,
ਦੋ ਸੌ ਕਿਲੋਮੀਟਰ ਵੱਧ ਪੈਂਦਾ, ਫਿਰ ਵੀ ਹੋ ਕੇ ਜਾਂਦੇ ਹੋ?
ਫਿਰ ਵੀ ਹੋ ਕੇ ਜਾਂਦੇ ਆ ਜੀ ਐਕਸਟਰਾ। ਉਧਰੋਂ ਤਾਂ ਸਿੱਧਾ ਸਾਨੂੰ ਵਾਇਆ ਜਲੰਧਰ।
ਹਿਸਾਬ ਨਾਲ ਸਾਡੀ ਰੀਝ ਹੀ ਕਿ ਹਵੇਲੀ ਸੀ ਆਉਣਾ, ਕਿਉਂਕਿ ਸ਼ੁਭਦੀਪ ਵੀ ਉਹਦਾ ਭਰਾ ਚਲੋ ਆਇਆ, ਭਾਵੇਂ ਸਾਨੂੰ ਹੁਣ ਪਟਿਆਲੇ ਚ ਸਾਨੂੰ ਰਾਤ ਬਾਰਾਂ ਇੱਕ ਵੱਜ ਸਕਦਾ, ਪਰ ਇੱਥੇ ਹੁਣ ਕਰੀਏ ਇੱਕ ਵੇਖਾਂਗੇ ਹਵੇਲੀ ਅੰਦਰ ਜਾਣ ਦੇ ਅੰਦਰ ਵੀ ਜਾਵਾਂਗੇ, ਠੀਕ ਆ। ਬਾਕੀ ਇੱਥੋਂ ਆਪਦੀ ਫੋਟੋ ਫੜ ਕਰਕੇ ਸਾਰਾ ਵੇਖ ਵੂਖ ਕੇ ਫਿਰ ਚੱਲਾਂਗੇ।
ਛੋਟੇ ਸਿੱਧੂ ਨੂੰ ਮਿਲ ਕੇ ਜਾਵਾਂਗੇ ਐਤਕੀ, ਛੋਟੇ ਸਿੱਧੂ ਨੂੰ ਦੇਖ ਕੇ ਜਾਵਾਂਗੇ।
ਤੇ ਹੁਣ ਕਿੰਨਾ, ਹਾਂਜੀ, ਤੇ ਹੁਣ ਕਿੰਨਾ ਕੁ ਸਮਾਂ ਇੱਥੇ ਰੁਕ ਕੇ ਤਾਂ ਫੇਰ ਤੁਰਨਾ?
ਅਜੇ ਤਾਂ ਦੋ ਤਿੰਨ ਘੰਟੇ ਇੱਥੇ ਹੀ ਆ ਜੀ।
ਬਾਕੀ ਚਲੇ,
ਹਾਂਜੀ, ਅਜੇ ਦੋ ਤਿੰਨ ਚਾਰ ਘੰਟੇ ਇੱਥੇ ਹੀ ਆ, ਬਿਲਕੁਲ ਐ ਖੁੱਲੇ ਮਾਲ।
ਕਿਉਂਕਿ ਸਾਡੇ ਦਸ ਜਣੇ ਆ, ਕਿਸੇ ਨੇ ਕੁਛ ਆਪਦੀ ਰੀਝ, ਕਿਸੇ ਦੀ ਆਪਦੀ ਰੀਝ ਆ, ਵੀ ਸਾਰੇ ਆਪਣੇ ਨਾਲ ਹੀ ਸਾਰੇ।
ਅੱਛਾ ਬਾਈ, ਕੀ ਕੀ ਕਿਹੜੀਆਂ ਕਿਹੜੀਆਂ ਰੀਝਾਂ, ਕਿਹੜੀਆਂ ਕਿਹੜੀਆਂ ਮਨ 'ਚ ਖੁਆਇਸ਼ਾਂ ਹੈਗੀਆਂ ਜਿਹੜੀ ਲੈ ਕੇ ਆਏ ਹੋ ਇੱਥੇ?
ਬਈ ਇੱਧਰ ਕਰ ਲੈ ਇੱਕ ਮਿੰਟ।
ਹਾਂਜੀ, ਤੁਸੀਂ ਕਹਿੰਦੇ ਵੀ।
ਖੁਆਇਸ਼ਾਂ ਦਾ ਖੁਆਇਸ਼ਾਂ ਦਾ ਵੀਰੇ ਐਵੇਂ ਆ ਵੀ ਸਭ ਤੋਂ ਵੱਡੀ ਖੁਆਇਸ਼ ਤਾਂ ਇਹੀ ਰਹਿ ਗਈ ਆ ਨਾ ਵੀ ਬਾਈ ਨੂੰ ਮਿਲ ਨਹੀਂ ਸਕੇ। ਉਸ ਤੋਂ ਬਾਅਦ ਆਹੀ ਸੋਸ਼ਲ ਮੀਡੀਆ ਤੇ ਸਾਰਾ ਦੇਖਦੇ ਆ, ਬਟ ਫਿਰ ਵੀ ਹਵੇਲੀ ਦੇ ਵਿੱਚ ਐਰਕੀ ਗੇਟ ਖੁੱਲ੍ਹਾ ਹੈ, ਸਾਡੀ ਕਿਸਮਤ ਆ ਜੀ, ਗੇਟ ਖੁੱਲ੍ਹਾ ਹੈ, ਅੰਦਰੋਂ ਦੇਖ ਕੇ ਜਾਂਦੇ ਆ ਸੰਦ।
ਸ਼ਾਇਦ ਸਾਨੂੰ ਹਵੇਲੀ ਐਂਟਰੀ ਮਿਲ ਜਾਵੇ।
ਬਾਕੀ ਬਾਈ ਦੀ ਸਮਾਧ ਤੋਂ ਵੀ ਹੋ ਕੇ ਜਾਈਦਾ ਏ, ਖੇਤ ਖੂਤ ਗੇੜਾ ਮਾਰ ਕੇ ਜਾਈਦਾ, ਕੋਈ ਆਪਣਾਪਨ ਹੀ ਫੀਲ ਹੁੰਦਾ, ਕੋਈ ਉਹੋ ਜਿਹਾ ਹੁੰਦਾ ਨਹੀਂ ਆ ਵੀ ਆਪਾਂ ਬਗਾਨੇ ਘਰ ਆਏ ਆ। ਹਾਂਜੀ ਹਾਂਜੀ
ਤੇ ਜਦੋਂ ਬਾਈ ਖਬਰ ਆਈ ਆ ਕਿ ਛੋਟਾ ਸਿੱਧੂ ਵਾਪਸ ਆ ਗਿਆ, ਸਿੱਧੂ ਮੂਸੇਵਾਲੇ ਸਾਰੇ ਕਹਿ ਰਹੇ ਨੇ ਕਿ ਉਹੀ ਵਾਪਸ ਆਇਆ, ਤੇ ਉਦੋਂ ਕਿਵੇਂ ਲੱਗਾ ਉਦੋਂ ਸੁਣ ਕੇ?
ਹਾਂਜੀ ਹਾਂਜੀ ਬੜਾ ਜੀ ਖੁਸ਼ੀ ਸੀ ਸਾਨੂੰ। ਹਰ ਵਾਰੀ ਤਿਆਰੀ ਹੁੰਦੀ ਹੈ ਅਨੰਦਪੁਰ ਸਾਹਿਬ ਜਾਣ ਦੀ, ਬਟ ਇਸ ਵਾਰੀ ਨਾਲ ਇਹ ਵੀ ਐਡ ਆਨ ਹੋ ਗਿਆ ਜੀ ਵੀ ਆਪਾਂ ਛੋਟੇ ਸਿੱਧੂ ਨੂੰ ਮਿਲ ਕੇ ਆਉਣਾ ਏ, ਤੇ ਥੋੜ੍ਹਾ ਜਿਹਾ ਜਿਵੇਂ ਘਰੇ ਚਿੱਤ ਨਹੀਂ ਸੀ ਲੱਗਦਾ, ਉਹੀ ਗੱਲ ਬਣੀ ਹੋਈ ਆ।
ਟਿਕਾ ਨਹੀਂ ਸੀ ਆ ਰਿਹਾ, ਕਾਹਲੀ ਪੈ ਰਹੀ ਸੀ।
ਹਾਂਜੀ, ਟਿਕਾ ਨਹੀਂ ਸੀਗਾ, ਜਲਦੀ ਜਲਦੀ ਪਹੁੰਚ ਜਾਈਏ ਉੱਥੇ। ਐਸੀ ਐਰਕੀ ਵੀ ਅਸੀਂ ਲੇਟ ਹੀ ਆਉਣਾ ਸੀ, ਫਿਰ ਇਸ ਕਰਕੇ ਅਸੀਂ ਰਾਤ ਉੱਥੇ ਗੁਰਦੁਆਰਾ ਸਾਹਿਬ ਹੀ ਰਹਿ ਗਏ ਵੀ ਐਰਕੀ ਤਾਂ ਦਿਨੇ ਹੋ ਕੇ ਜਾਵਾਂਗੇ, ਰਾਤ ਤਾਂ ਨਹੀਂ ਗੇੜਾ ਵੱਜਦਾ, ਐਰਕੀ ਤਾਂ ਦਿਨੇ ਹੀ ਜਾਵਾਂਗੇ। ਇਸ ਕਰਕੇ ਅਸੀਂ
ਬਾਕੀ ਇਹ ਸੀ ਕਿ ਉਹਦੇ ਮਾਤਾ ਪਿਤਾ ਇਕੱਲੇ ਸੀ, ਠੀਕ ਆ। ਸ਼ੁਭਦੀਪ ਆ ਗਿਆ, ਉਹਨਾਂ ਨੇ ਵੀ ਹੌਸਲਾ, ਕਿਉਂਕਿ ਜਿਹੜਾ ਵੀ ਆਉਂਦਾ ਸੀ ਇੱਕ ਕੰਮ ਮਤਲਬ ਕਿ ਆਉਂਦਾ ਵੀ ਨਹੀਂ ਇੱਦਾਂ ਸ਼ੁਭਦੀਪ ਇੱਦਾਂ ਡੈਥ ਹੋ ਗਈ, ਠੀਕ ਆ। ਹੁਣ ਛੋਟਾ ਸੀ, ਛੋਟਾ ਆ ਗਿਆ ਵਾ, ਸਾਰੇ ਆਉਣਗੇ ਹਮਦਰਦੀ ਦੇ ਕੁੱਤੇ ਦਿਲ 'ਚ ਖੁਸ਼ੀ ਆਉਂਦੀ ਆ ਉਹਨਾਂ ਨੂੰ ਕਿ ਖੁਸ਼ੀਆਂ ਆ ਗਈਆਂ, ਠੀਕ ਆ। ਪਹਿਲਾਂ ਚਲੋ ਆਉਂਦੇ ਲੋਕੀ, ਪਰਿਵਾਰ ਘਰ 'ਚ ਖੁਸ਼ੀ ਆ ਗਈ ਆ। ਇਹ
ਤੇ ਇੱਕ ਕੱਲ੍ਹ ਦਾ ਇੱਕ ਰੌਲਾ ਵੀ ਚੱਲ ਰਿਹਾ ਵੀ ਆਈ ਵੀ ਐਫ ਦੀ ਰਿਪੋਰਟ ਮੰਗਦੇ ਪਏ ਨੇ ਵੀ ਤੁਸੀਂ ਜਿਹੜਾ ਟ੍ਰੀਟਮੈਂਟ ਕਰਾਇਆ ਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ ਜੀ, ਆਈ ਵੀ ਐਫ ਇਹ ਤਾਂ ਐਵੇਂ ਇੱਕ ਭੰਡਣ ਦੀ ਸਾਜ਼ਿਸ਼ ਆਪਾਂ ਕਹਿ ਸਕਦੇ ਹਾਂ, ਉਹਨੂੰ ਪੂਰੀ ਰੀਝ ਨਾਲ ਕਰੀ ਜਾਂਦੀ ਹੈ, ਪਰ ਦੇਖੋ ਆਪਾਂ ਨੂੰ ਵੀ ਪਤਾ ਹੀ ਆ ਵੀ ਆਈ ਵੀ ਐਫ ਨਾਲ ਕੀ ਹੁੰਦਾ ਕੀ ਨਹੀਂ ਹੁੰਦਾ। ਬਾਕੀ ਤਕਰੀਬਨ ਕਿੱਥੇ ਅਠਵੰਜਾ ਤੋਂ ਜ਼ਿਆਦਾ ਦੇਖੋ ਜੀ, ਹਾਂਜੀ ਅਠਵੰਜਾ, ਹਾਂਜੀ ਪੰਜਾਹ ਤੋਂ ਜ਼ਿਆਦਾ, ਪਚਵੰਜਾ ਪਲੱਸ ਆ ਜੀ, ਠੀਕ ਹੈ ਜੀ।
ਕਿ ਉਮਰ ਅਠਵੰਜਾ ਤੋਂ ਜ਼ਿਆਦਾ ਆ, ਅਠਵੰਜਾ ਸਾਲ, ਸੌਰੀ ਪੰਜਾਹ ਤੋਂ ਜ਼ਿਆਦਾ, ਪੰਜਾਹ ਚਾਹੀਦੀ ਆ।
ਆਈ ਵੀ ਐਫ ਨਾਲ ਹੀ ਕੰਮ ਚੱਲਣਾ, ਚਲੋ ਜੇ ਚੱਲਦਾ ਵੀ ਆ ਸਾਨੂੰ ਤਾਂ ਇਹ ਜੀ ਸਾਡਾ ਸਿੱਧੂ ਸਾਡੇ ਕੋਲੇ ਵਾਪਸ ਆ ਗਿਆ ਜੀ। ਦੇਖੋ ਹੁਣ ਜੇ ਕੋਈ ਬੰਦਾ ਬਿਮਾਰ ਹੁੰਦਾ, ਕੋਈ ਟਰੀਟਮੈਂਟ ਕਰਾਉਂਦਾ, ਕੋਈ ਮਾੜੀ ਗੱਲ ਤਾਂ ਨਹੀਂ ਹੈ ਕੋਈ ਯਾਰ, ਸਰੀਰ ਆ, ਕੁਛ ਵੀ ਉਨੀ ਹੋ ਸਕਦੀ ਆ, ਕੋਈ ਵੱਡੀ ਗੱਲ ਨਹੀਂ ਇਹਦੇ ਵਿੱਚ। ਇਹ ਤਾਂ ਐਵੇਂ ਇਹਨੂੰ ਹਊਆ ਬਣਾਇਆ ਹੋਇਆ, ਬਾਕੀ ਬੋਲੀ ਜਾਣ ਜੋ ਮਰਜ਼ੀ ਆ, ਅਸੀਂ ਸੰਤੁਸ਼ਟ ਆ ਜੀ।
ਤੇ ਬਾਈ ਹੁਣ ਥੋੜੀ ਟਰੈਕਟਰ ਦੀ ਗੱਲ ਕਰੀਏ, ਟਾਇਰ ਟੂਰ ਬਾਅਦ ਚੋਂ ਨਵੇਂ ਪਵਾ ਕੇ ਆਏ ਆ ਜਾਂ ਪਹਿਲੋਂ ਵੀ ਇਹੀ ਸੀਗੇ?
ਨਹੀਂ ਇਹੀ ਹੈ ਜੀ, ਅੱਗੇ ਤਾਂ ਸਿੱਧੂ ਦੇ ਬਾਈ ਸੇਮ ਹੀ ਲਿਖਿਆ ਹੁੰਦਾ ਸੀ ਵੀ ਹੈ ਕੋਈ ਹੋਰ ਡਿੱਟੋ, ਐਰਕੀ ਆ ਗਿਆ ਇਹਦੇ ਦਾ ਕਰਕੇ ਥੋੜ੍ਹਾ ਜਿਹਾ ਚੀਤੇ ਕੁੱਤਿਆਂ ਦੀ ਦੌੜ 'ਚ ਨਹੀਂ ਭੱਜਦੇ। ਸਪੈਸ਼ਲੀ ਮੈਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਦਿਖਾ ਦੇ, ਬਾਈ ਦਾ ਬਾਈ ਦੇ ਬੋਲ ਹੀ ਚੱਕ ਕੇ ਆਪਾਂ ਲਿਖਾਏ ਹੋਏ ਨੇ ਸਪੈਸ਼ਲੀ ਆਉਣ ਦਾ ਕਰਕੇ, ਨਹੀਂ ਤਾਂ ਪਹਿਲਾਂ ਹੈ ਕੋਈ ਹੋਰ ਆ ਤੇ ਨਾਲ ਦੇ ਕਹਿੰਦੇ ਸੀ ਨਹੀਂ ਆਪਾਂ ਡਿਫਰੈਂਟ ਕਰੀਏ।
ਤੇ ਹੁਣ ਕੁਝ ਵੱਖਰਾ ਰਖਾ ਲਿਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਠੀਕ ਹੈ ਜੀ, ਤੇ ਆਪਾਂ ਹੁਣ ਪਿੱਛੇ ਜਾ ਕੇ ਤੁਹਾਡੀ ਟਰਾਲੀ ਵੀ ਦੇਖਣਾ ਵਾ ਕਿ ਬਿਲਕੁਲ, ਕਿਉਂਕਿ ਅਕਸਰ ਆਪਾਂ ਹੋਲੇ ਮਹੱਲੇ ਤੇ ਹੀ ਦੇਖਦੇ ਕਿ ਨੌਜਵਾਨ ਹਨਾ ਵੱਖਰੇ ਤਰ੍ਹਾਂ ਦੀਆਂ ਟਰਾਲੀਆਂ ਬਣਾ ਕੇ ਲੈ ਕੇ ਜਾਂਦੇ ਨੇ।
ਹਾਂਜੀ, ਆਜੋ ਜੀ, ਆਜੋ।
ਵੀ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਟਰਾਲੀ ਤੇ ਨਿਗਾਹ ਮਾਰੀ ਜਾਵੇ। ਅੱਛਾ, ਲਗਜ਼ਰੀ ਟਰਾਲੀ ਕਹਿ ਸਕਦੇ ਇਹਨੂੰ। ਸਕਰੀਨ ਨਹੀਂ ਲਾਈ ਤੁਸੀਂ?
ਸਕਰੀਨ ਦਾ ਵੀਰੇ ਸਫ਼ਰ ਜ਼ਿਆਦਾ ਏ, ਠੀਕ ਹੈ ਜੀ, ਤੇ ਸੜਕਾਂ ਖਰਾਬ ਨੇ, ਉਹਦਾ ਕਰਕੇ ਪਿਛਲੀ ਵਾਰੀ ਲਾਈ ਸੀ ਤਾਂ ਟੁੱਟ ਗਈ, ਉਹਦਾ ਕਰਕੇ ਫਿਰ ਨੁਕਸਾਨ ਹੋ ਗਿਆ ਥੋੜਾ ਜਿਹਾ।
ਹੂੰ।
ਫਿਰ ਐਰਕੀ ਅਸੀਂ ਆਖਿਆ ਚਲੋ ਸੰਤਾਂ ਦੀ ਫੋਟੋ ਲਾ ਕੇ ਚਲੇ ਜਾਂਦੇ ਹਾਂ।
ਤੇ ਤੁਸੀਂ ਪੱਖੇ ਪੁੱਖੇ ਲਾਏ ਨੇ, ਹੋਰ ਸ਼ੀਸ਼ਾ ਆ ਤੇ ਪ੍ਰੋਪਰ ਕਨੈਕਸ਼ਨ ਵਗੈਰਾ, ਚਾਰਜਿੰਗ ਵਗੈਰਾ ਪ੍ਰੋਪਰ ਹੈ?
ਹਾਂਜੀ ਹਾਂਜੀ, ਸਾਰਾ ਕੁਝ ਸਾਰਾ ਕੁਝ ਹੈ ਜੀ, ਸਾਰਾ ਕੁਝ ਜੋ ਆਪਾਂ ਨੂੰ ਘਰ ਦੀਆਂ ਸਹੂਲਤਾਂ ਨੇ
ਹਾਂਜੀ।
ਅਗਲੇ ਸਾਲ ਰੀਜਾ ਪੀਵੀਸੀ ਕਰਕੇ ਲਵਾਂਗੇ, ਕਿਉਂਕਿ ਇਹ ਜਿਹੜਾ ਆਪਣੇ ਵੀਰਾਂ ਨੇ ਇਹ ਪੀਵੀਸੀ ਦਾ ਕੰਮ ਕਰਦੇ ਆ।
ਇਸ ਤੋਂ ਵੀ ਵਧੀਆ ਕਰਕੇ ਆਵਾਂਗੇ।
ਅੱਛਾ,
ਇਹ ਅਗਲੇ ਸਾਲ ਪੀਵੀਸੀ ਕਰਕੇ ਥੋੜਾ ਲਗਜ਼ਰੀ ਇਹ ਤੋਂ ਹੋਰ ਵਧੀਆ ਬਣਾਵਾਂਗੇ।
ਹਾਂ ਠੀਕ ਹੈ ਜੀ।
ਹਾਂਜੀ,
ਤੋਂ ਹੁਣ ਜਿੱਦਾਂ ਨੌਜਵਾਨਾਂ ਨੇ ਇੱਥੇ ਦੱਸਿਆ ਕਿ ਤਿੰਨ ਕੁ ਘੰਟੇ ਹਵੇਲੀ ਦੇ ਵਿੱਚ ਰੁਕਣਾ, ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣਾ ਤੇ ਉਸ ਤੋਂ ਬਾਅਦ ਸਿੱਧਾ ਚਾਲਾ ਇਹਨਾਂ ਨੇ ਹੋਲੇ ਮਹੱਲੇ ਤੇ ਪਾਉਣਾ ਆ ਤੇ ਉੱਥੇ ਅਨੰਦਪੁਰ ਸਾਹਿਬ ਜਾਣਗੇ ਤੇ ਹੋਲਾ ਮਹੱਲਾ ਉੱਥੇ ਮਨਾਉਣ ਕੇ ਮਨਾ ਕੇ ਤੇ ਹੋ ਸਕਦਾ ਹੁਣ ਵਾਪਸ ਵੀ ਆਉਂਗੇ, ਕਿੱਦਾਂ ਇੱਥੇ ਵੀ ਹੋਲੀ ਮਨਾਉਣਗੇ ਆ ਕੇ?
ਨਹੀਂ, ਵਾਪਸ ਕਿਉਂਕਿ ਸਾਡਾ ਵਾਇਆ ਉਧਰ ਤੋਂ ਹੁੰਦਾ ਨਾ, ਜਲੰਧਰ ਰੋਡ ਗੜ੍ਹ ਸ਼ੰਕਰ, ਸਿੱਧਾ ਉਧਰ ਨੂੰ ਜਾਈਦਾ ਆ।
ਵਾਪਿਸ ਕੁਝ ਕਹਿ ਨਹੀਂ ਸਕਦੇ ਕਿਉਂਕਿ ਸਾਡਾ ਵਾਇਆ ਵਾ।
ਅਸੀਂ ਤੇ ਸਿੱਧਾ ਹਵੇਲੀ ਦੇ ਕਰਕੇ ਇਹਨੂੰ ਆਈਦਾ ਆ, ਨਹੀਂ ਤੇ ਅਸੀਂ ਸਿੱਧਾ ਸਾਨੂੰ ਇਹ ਉਹ ਤੋਂ ਦੋ ਸੌ ਕਿਲੋਮੀਟਰ ਆ ਸਿੱਧਾ ਅਨੰਦਪੁਰ ਸਾਹਿਬ, ਤੇ ਇਹ ਵੱਧ ਪੈ ਜਾਂਦਾ।
ਤੇ ਹੁਣ ਸਵੇਰ ਦੇ ਤੁਰੇ ਕਿ ਕਿੰਨੇ ਵਜੇ ਦੇ ਸੀ?
ਅਸੀਂ ਤੁਰੇ, ਸਾਨੂੰ ਦੋ ਦਿਨ ਤੁਰਿਆ ਨੂੰ। ਹਾਂਜੀ, ਅੱਛਾ, ਦੋ ਸਭ ਕੀ ਤੁਰੇ ਪਏ
ਹਾਂਜੀ।
ਘਰੋਂ ਤੁਰਿਆਂ ਨੂੰ ਤਾਂ ਤਿੰਨ ਚਾਰ ਦਿਨ ਹੋ ਗਏ ਨੇ।
ਅੱਛਾ, ਤੇ ਕਿੱਥੇ ਕਿੱਥੇ ਰੁਕੇ, ਕਿੱਥੇ ਕਿੱਥੇ?
ਹਾਂ, ਅਸੀਂ ਪਹਿਲਾਂ ਤਾਂ ਮੁਕਤਸਰ ਸਾਹਿਬ ਰੁਕੇ ਸੀ, ਮੁਕਤਸਰ ਸਾਹਿਬ ਤੋਂ ਮੁੜ ਕੇ ਤੇ ਪਹਿਲਾਂ ਹਰੀਕੇ ਰੁਕੇ ਸੀ, ਮੁੜ ਕੇ ਮੁਕਤਸਰ ਸਾਹਿਬ, ਰਾਤੀ ਇੱਥੇ ਦਮਦਮਾ ਸਾਹਿਬ ਸੀ। ਹੁਣ ਇੱਥੋਂ ਸਿੱਧੂ ਬਾਈ ਦੀ ਕੋਠੀ 'ਚ ਹੋ ਕੇ ਤੇ ਪਟਿਆਲੇ ਜਾਣਾ।
ਤੁਹਾਡਾ ਟੂਰ ਕਾਫੀ ਲੰਬਾ ਹੀ ਹੁੰਦਾ ਹਰ ਵਾਰ।
ਤਕਰੀਬਨ ਦਸ ਦਿਨ ਤੋਂ ਪਲੱਸ ਹੀ ਹੁੰਦਾ ਜੀ ਸਾਡਾ ਟੂਰ, ਹਰ ਸਾਲ ਹੀ ਦਸ ਪਲੱਸ ਹੁੰਦਾ ਜੀ।
ਵਧੀਆ ਗੱਲ, ਸਮਾਂ ਕੱਢਣਾ ਚਾਹੀਦਾ।
ਪਟਿਆਲੇ ਸ਼ੰਭੂ ਬਾਰਡਰ ਵੀ ਜਾਣਾ ਜੀ, ਸ਼ੰਭੂ ਬਾਰਡਰ ਤੇ ਵੀ ਜਾਣਾ ਜੀ।
ਹਾਂਜੀ,
ਸ਼ੰਭੂ ਬਾਰਡਰ ਤੇ ਵੀ ਜਾਵਾਂਗੇ ਕਿਸਾਨਾਂ ਕੋਲੇ, ਇੱਕ ਟਰੈਕਟਰ ਆਪਣਾ ਉੱਥੇ ਲੱਗਾ ਹੋਇਆ ਹੈ।
ਉੱਥੇ ਦੋ ਦਿਨ ਲਾਵਾਂਗੇ।
ਮੈਂ ਹੁਣ ਇੱਧਰ ਹੀ ਆ ਜਾਓ, ਕੈਮ ਹੁਣ ਕਈ ਵਾਰੀ ਮਾਈਕ ਉਧਰ ਨੂੰ ਵੀ ਲੈ ਜਾਣਾ, ਇੱਧਰ ਨੂੰ ਐਂ ਹੀ ਆ ਜਾਓ। ਹਾਂਜੀ, ਕੀ ਕਹਿੰਦੇ?
ਮੈਂ ਕਿਹਾ ਜੀ ਇਸ ਤੋਂ ਬਾਅਦ ਆਪਾਂ ਪਟਿਆਲੇ, ਪਟਿਆਲੇ ਤੋਂ ਬਾਅਦ ਸ਼ੰਭੂ ਬਾਰਡਰ ਤੇ ਵੀ ਜਾਵਾਂਗੇ। ਆਪਣਾ ਦੂਜਾ ਟਰੈਕਟਰ ਉੱਥੇ ਸ਼ੰਭੂ ਬਾਰਡਰ ਤੇ ਹੀ ਲੱਗਾ ਹੋਇਆ ਜੀ, ਉਹ ਗਿਆਰਾਂ ਤਰੀਕ ਦਾ ਜਦੋਂ ਦੀ ਕਿਸਾਨਾਂ ਨੇ ਕਾਲ ਦਿੱਤੀ ਸੀ ਉਸ ਦੇ ਉਸ ਵੇਲੇ ਦਾ ਉੱਥੇ ਲੱਗਾ ਹੋਇਆ ਜੀ। ਹਾਂਜੀ।
ਧੰਨਵਾਦ ਬਾਈ ਜੀ, ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਨੌਜਵਾਨ ਜਿਹੜੇ ਘਰੋਂ ਨਿਕਲੇ ਹੋਏ ਨੇ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਦਸ ਦਿਨ ਤੋਂ ਵੱਧ ਦਾ ਜਿਹੜਾ ਟੂਰ ਇਹਨਾਂ ਦਾ ਹੈਗਾ ਆ ਗੁਰਦੁਆਰੇ ਹੁੰਦੇ ਹੋਏ, ਤਾਂ ਇਹ ਹੁਣ ਸਿੱਧੂ ਦੀ ਹਵੇਲੀ ਦੇ ਵਿੱਚ ਪਹੁੰਚੇ ਨੇ, ਤਾਂ ਉਸ ਤੋਂ ਬਾਅਦ ਇਹ ਸਿੱਧੂ ਦੀ ਹਵੇਲੀ ਵਿੱਚ ਦੋ ਤੋਂ ਤਿੰਨ ਘੰਟੇ ਰੁਕਣਗੇ ਤੇ ਉਸ ਤੋਂ ਬਾਅਦ ਸਿੱਧਾ ਚਾਲਾ ਇਹ ਅਨੰਦਪੁਰ ਸਾਹਿਬ ਪਾਉਣਗੇ। ਕੈਮਰਾਮੈਨ ਦਵਿੰਦਰ ਦੇ ਨਾਲ ਦਵਿੰਦਰ ਮੰਡ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।